ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਅੱਜ ਤਰੀਕ ਹੈਗੀ ਆ 30, 12ਵਾਂ ਮਹੀਨਾ 2025। ਲੈ ਦੋ ਟੌਪ ਦੀਆਂ ਬਾਖੜ ਗੱਬਣਾਂ ਝੋਟੀਆਂ ਦਿਖਾਵਾਂਗੇ ਸੱਜਣੋ। ਹਰੇਕ ਤਾਂ ਇਹੋ ਜਿਹੇ ਨਗੀਨੇ ਦਿਖਾਉਂਦਾ ਨਹੀਂ। ਪਹਿਲੀ ਝੋਟੀ ਦੀ ਗੱਲ ਕਰਦੇ ਆ, ਫੇਸ ਕੁਆਲਿਟੀ ਦੇਖ ਸਕਦੇ ਹੋ ਸੱਜਣੋ। ਤੀਜੇ ਸੂਏ ਲਈ ਗੱਬਣ ਆ। ਲੈ ਲੰਬਾਈ ਲੰਬੂਈ ਦਿਖਾ ਦੇ ਜੀ, ਝੋਟੀ ਦੀ ਲੰਬਾਈ ਲੰਬੂਈ ਪੂਰੀ ਆ ਤੇ ਪਿੱਠ ਪੁੜੇ ਦਿਖਾ ਦੇ। ਲੈ ਵੀ ਥਣ ਹਵਾਨੇ ਦੀ ਦਿਖਾ ਦੇ, ਪਿੱਠ ਪੁੜੇ ਦਿਖਾ ਦੇ। ਲੈ ਪਿੱਠ ਪੁੜੇ ਦੇਖ ਸਕਦੇ ਹੋ ਸੱਜਣੋ, ਪੂਰੇ ਖੜਮੇ ਪੁੜੇ ਵਾਲੀ ਆ। ਲੇਵਾ ਲੂਵਾ ਬਹੁਤ ਆ ਸੱਜਣੋ, ਤਾਜ਼ੀਆਂ ਜਿੰਨਾ ਲੇਵਾ ਹੁਣ ਵੀ। ਲੈ ਇਹਦੇ ਥੱਲੇ ਸੱਜਣੋ 10 ਲੀਟਰ ਦੁੱਧ ਤਿਆਰ ਆ ਹੁਣ ਵੀ। 5.5 ਮਹੀਨਿਆਂ ਦੀ ਚੈੱਕ ਪਾਸ ਗੱਬਣ ਆ ਇਹ। ਚਾਹੇ ਵੀਰ ਭਾਈ ਦੋ ਡੰਗ ਚੋਵੇ, ਚਾਹੇ ਚਾਰ ਡੰਗ ਚੋਵੇ, 10 ਲੀਟਰ ਦੁੱਧ ਮਿਣ ਕੇ ਲੈ ਜੇ। 19 ਲੀਟਰ ਦੀ ਆਪਣੀ ਜ਼ਿੰਮੇਵਾਰੀ ਤੇ ਆਈ ਹੋਈ ਆ, 19 ਲੀਟਰ ਦੀ ਜ਼ਿੰਮੇਵਾਰੀ ਤੇ ਆਪਾਂ ਦੇਵਾਂਗੇ। ਫਾਰਮ ਚੋਂ ਆਈਆਂ ਹੋਈਆਂ ਨੇ, ਹਰਿਆਣੇ ਚੋਂ ਆਈਆਂ ਨੇ, ਹੁਸ਼ਿਆਰ ਕਣੀਓ ਚੰਗੀਆਂ ਝੋਟੀਆਂ ਨੇ ਸੱਜਣੋ। ਤੇ ਇਹਦੀ 19 ਲੀਟਰ ਦੀ ਤਾਜ਼ੀ ਦੀ ਸਰਾਇਤ ਆਪਾਂ ਦੇਵਾਂਗੇ ਸੱਜਣੋ। ਇਹਦਾ ਮੁੱਲ ਬਾੜੀ ਆਪਾਂ ਸੱਜਣੋ ਕਰਦੇ ਆ 1 ਲੱਖ 15, 1 ਲੱਖ 12 ਦੀ ਦੇ ਦਾਂਗੇ, 12 ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊ। ਤੇ ਤਾਜ਼ੀਆਂ ਜਿੰਨਾ ਆਪਣੇ ਜਿੰਨੀਆਂ ਤਾਜ਼ੀਆਂ ਜਿੰਨਾ ਕੱਢਦੇ ਨੇ, ਹੁਣ 10 ਲੀਟਰ ਤਾਂ ਹੁਣ ਕੱਢ ਰਹੀ ਹੈ ਇਹ 5.5 ਮਹੀਨਿਆਂ ਦੀ ਹੋ ਕੇ। ਤੇ ਅਗਲੀ ਝੋਟੀ ਦੀ ਗੱਲ ਕਰਦੇ ਆ ਸੱਜਣੋ, ਇਹਦੀ ਵੀ ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ। ਇਹ ਵੀ ਝੋਟੀ ਹਰਿਆਣੇ ਚੋਂ ਆਈ ਹੋਈ ਆ, ਦੋਏ ਇਕੱਠੀਆਂ ਹੀ ਲਿਆਂਦੀਆਂ ਨੇ। ਤੇ ਥਣ ਹਵਾਨੇ ਦੀ ਦਿਖਾ ਦੇ ਜੀ, ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਥਣ ਹਵਾਨੇ ਦੀ ਇਹ ਵੀ ਚੰਗੀ ਆ, ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ। ਤੇ ਲੇਵਾ ਲੂਵਾ ਇਹਦਾ ਵੀ ਬਹੁਤ ਆ ਸੱਜਣੋ। ਇਹਦੇ ਥੱਲੇ ਵੀ 10 ਲੀਟਰ ਦੁੱਧ ਤਿਆਰ ਆ, 2.5 ਮਹੀਨਿਆਂ ਦੀ ਗੱਭਣ ਹੋ ਗਈ, 10 ਲੀਟਰ ਦੁੱਧ ਤਿਆਰ ਆ। ਵੀਰ ਸੱਜਣ ਦੋ ਟਾਈਮ ਚੋਵੇ ਚਾਹੇ ਚਾਰ ਡੰਗ ਚੋਵੇ, 2.5 ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਲਿਆਂਦੇ ਆ ਗੱਭਣ। ਇਹਦਾ ਆਪਾਂ ਮੁੱਲ ਬਾੜੀ ਕਰਦੇ ਆ ਸੱਜਣੋ 1 ਲੱਖ 10 ਹਜ਼ਾਰ ਆ, ਇਹ 1 ਲੱਖ 7 ਦੀ ਦੇਵਾਂਗੇ, 7 ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣਾ YouTube channel ਦੇਖ ਕੇ ਆਊਗਾ। ਤੇ ਦੋਏ ਮੋਹਰਾ ਨਸਲ ਦੀਆਂ ਨੇ ਸੱਜਣੋ, ਤੇ ਇਹ ਆਮ ਝੋਟੀਆਂ ਨਹੀਂ ਹੈਗੀਆਂ ਸੱਜਣੋ, ਜਿਵੇਂ ਆਪਾਂ ਕਹਿੰਦੇ ਆ 70 ਲੈ ਲਾ ਬਾਈ, 80 ਲੈ ਲਾ, ਉਹ ਝੋਟੀਆਂ ਨਹੀਂ ਹੈਗੀਆਂ। ਇਹਦਾ ਲੱਖ ਤੋਂ ਹੀ ਬਾਹਰ ਮਿਲਣਗੀਆਂ ਸੱਜਣੋ, ਕਿਉਂਕਿ ਇਹਦਾ 19 ਲੀਟਰ ਦੁੱਧ ਪਾਇਆ ਹੋਇਆ, ਇਹਦਾ ਤਾਜੀ ਦਾ 18 ਲੀਟਰ ਦੁੱਧ ਪਾਇਆ, ਉਹ ਆਪਣੀ ਜ਼ਿੰਮੇਵਾਰੀ ਹੋਊਗੀ। ਜਦ ਤਿਆਰ ਹੋਣਗੀਆਂ, ਤੁਸੀਂ ਲੇਵਾ ਲਾਉਣਗੀਆਂ, ਉਦੋਂ ਦੇਖਿਓ ਸੱਜਣੋ, ਗੱਲਾਂ ਹੀ ਕਰਾਉਣਗੀਆਂ। ਆਮ ਹਰੇਕ ਬੰਦੇ ਕੋਲ ਤਾਂ ਹੀ ਇਹ ਝੋਟੀਆਂ ਮਿਲਦੀਆਂ ਨਹੀਂ ਸੱਜਣੋ, ਇਹ ਵੀ ਮਸੀਂ ਨਿਕਲਦੀਆਂ ਨੇ। ਤੇ ਜੋੜੀ ਦੇਵਾਂਗੇ, ਜੇ ਜੋੜਾ ਦੇਣਾ ਉਹ ਜਿਹਾ ਮਾਣ ਤਾਣ ਕਰ ਦਾਂਗੇ ਆਪਾਂ, ਬਾਕੀ ਫੋਨ ਤੇ ਗੱਲਬਾਤ ਕਰ ਲਾਂਗੇ। ਆਪਣਾ ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਸੱਜਣੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੋਕੜ ਗੱਭਣਾਂ ਚੰਗੀਆਂ ਤੋਂ ਚੰਗੀਆਂ ਝੋਟੀਆਂ ਲਿਆਇਆ ਕਰਾਂਗੇ।